ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਹਰਪ੍ਰੀਤ ਸਿੰਘ ਕਲੇਰ, ਨਿਮਾਣਾ ਸਿੱਖ, ਕਲੇਰ ਮੈਡੀਕਲ ਸਟੋਰ ਦਾ ਮਾਲਕ ਜੀ। ਮੈਂ ਤੇ ਮੇਰੀ ਪੂਰੀ ਟੀਮ, ਜਿੰਨੀ ਵੀ ਇੱਥੇ ਬੱਚੇ ਕੰਮ ਕਰਦੇ ਨੇ, ਸਾਡੇ ਵੱਲੋਂ ਸਮੂਹ ਦੇਸ਼ ਵਿਦੇਸ਼ ਵਿੱਚ ਵੱਸਦੇ ਸਮੂਹ ਮਾਨਵਤਾ ਦੇ ਸੰਦੇਸ਼ ਆ ਕਿ ਗੁਰੂ ਨਾਨਕ ਮਹਾਰਾਜ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਸੇ ਇੱਕ ਧਰਮ ਦੇ ਨਹੀਂ, ਸਾਰਿਆਂ ਧਰਮਾਂ ਦੇ, ਸਾਰੇ ਮਾਨਵਤਾ ਦੇ ਗੁਰੂ ਨੇ, ਜਿਨ੍ਹਾਂ ਦਾ ਸਤਿਕਾਰ ਮੁਸਲਮਾਨ, ਹਿੰਦੂ, ਸਿੱਖ, ਜੈਨੀ, ਬੋਧੀ ਸਾਰੇ ਕਰਦੇ ਨੇ। ਤੇ ਇਹ ਸੰਦੇਸ਼, ਇਹ ਜਨਮ ਦਿਹਾੜਾ ਬਹੁਤ ਵੱਡਾ ਪ੍ਰਕਾਸ਼ ਦਿਹਾੜਾ, ਜਿਹਨੂੰ ਸਾਰੀ ਦੁਨੀਆ ਵਰਲਡ ਲੈਵਲ ਤੇ ਮਨਾਉਂਦੀ ਆ। ਹਰ ਕੋਈ ਇਹਦਾ ਸਤਿਕਾਰ ਕਰਦਾ, ਹਰ ਕੋਈ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦਾ ਸਤਿਕਾਰ ਕਰਦਾ ਆ। ਤੇ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੀਆਂ ਸਮੂਹ ਸੰਗਤਾਂ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਨਾਲ ਸੰਬੰਧਿਤ ਨੇ, ਚਾਹੇ ਉਹ ਕਿਸੇ ਵੀ ਧਰਮ ਨਾਲ ਹੋਣ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਮਹਾਰਾਜ ਮੈਂ ਆਸ ਕਰਦਾ ਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਖੁਸ਼ੀਆਂ ਭਰਿਆ ਦਿਨ ਲੈ ਕੇ ਆਉਣ, ਜਿਨ੍ਹਾਂ ਦੇ ਦੁੱਖ ਦੂਰ ਹੋਣ ਸਾਰਿਆਂ ਦੇ, ਸਾਰੇ ਜਗਤ ਵਿੱਚ ਖੁਸ਼ੀਆਂ ਮਿਲਣ, ਖੁਸ਼ਹਾਲੀ ਮਿਲੇ ਤੇ ਏਕਤਾ ਇਤਫਾਕ ਸਾਰਿਆਂ 'ਚ ਮਿਲੇ, ਕੋਈ ਲੜਾਈ ਝਗੜਾ ਨਾ ਰਵੇ, ਸਾਰਿਆਂ ਨੂੰ ਪਿਆਰ ਵੰਡੇ, ਪਿਆਰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।